ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਜਿਹੜੀ ਘਟਨਾ ਵਾਪਰੀ ਹੈ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਨ ਵੇਲੇ ਕਿਸਾਨ ਹੱਥੋਂ ਪਾਈ ਹੋਏ ਪੁਲਿਸ ਦੇ ਨਾਲ, ਇੱਕ ਕਿਸਾਨ ਦੀ ਮੌਤ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਉਹਦੇ ਵਿੱਚ ਇਨਵੋਲਵ ਨੇ ਤੇ ਉਹ ਮੰਗ ਕਰਦੇ ਨੇ ਕਿ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਉਹਨੂੰ ਸ਼ਹੀਦ ਕਿਹਾ ਜਾਵੇ, ਸ਼ਹੀਦ ਦੀ ਉਪਾਧੀ ਦਿੱਤੀ ਜਾਵੇ ਔਰ ਨਾਲ ਹੀ ਜਿਹੜਾ ਇੰਸੀਡੈਂਟ ਹੋਇਆ ਉਹਦੇ ਵਿੱਚ ਜਿਹੜੇ ਹੱਥੋਂ ਪਾਈ ਕਰਨ ਵਾਲੇ ਨੇ ਉਹਨਾਂ ਤੇ ਪਰਚਾ ਹੋਵੇ। ਇਹ ਮੰਗ ਰੱਖੀ ਹੈ ਉਹਨਾਂ ਨੇ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਇਲੈਕਸ਼ਨ ਹੋ ਰਹੀ ਹੈ, ਸੰਵਿਧਾਨ ਦੇ ਮੁਤਾਬਕ ਤੁਸੀਂ ਜੇ ਵਿਰੋਧ ਕਰਨਾ ਸਵਾਲ ਕਰ ਸਕਦੇ ਹੋ। ਤੁਸੀਂ ਕੈਂਡੀਡੇਟ ਨੂੰ ਘੇਰ ਕੇ ਆਪ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕਰਦੇ ਹੋ। ਔਰ ਮੈਂ ਇੱਕ ਹੋਰ ਬੇਨਤੀ ਕਰ ਦਿੰਦਾ, ਇਹ ਉਹ ਮਾਫੀਆ ਹੈ ਜਿਹੜਾ ਗਰੀਬ ਜਨਤਾ ਨੂੰ, ਗਰੀਬ ਲੋਕਾਂ ਨੂੰ ਦਬਾਉਣਾ ਚਾਹੁੰਦਾ ਹੈ। ਜਿਹੜਾ ਐਸਸੀ ਭਾਈਚਾਰਾ ਹੈ, ਬੀਸੀ ਭਾਈਚਾਰਾ ਹੈ, ਇਹ ਚਾਹੁੰਦੇ ਨੇ ਕਿ ਉਹ ਸਾਡੇ ਥੱਲੇ ਲੱਗ ਕੇ ਰਵੇ, ਜਿਵੇਂ ਅਸੀਂ ਵਰਤੀਏ ਉੱਦਾਂ ਉਹ ਵਰਤੇ ਜਾਣ। ਤੁਹਾਡੇ ਕੋਲੇ ਕੀ ਹੱਕ ਹੈ ਕਿ ਤੁਸੀਂ ਕਿਸੇ ਦੀ ਆਵਾਜ਼ ਨੂੰ ਦਬਾਓ, ਕਿਸੇ ਦੀ ਆਵਾਜ਼ ਬੰਦ ਕਰੋ? ਤੁਹਾਡੇ ਕੋਲ ਕੋਈ ਹੱਕ ਨਹੀਂ। ਹੁਣ ਜਿਹੜਾ ਕਿਸਾਨ ਹੱਥ ਪਾਈ ਹੁੰਦਿਆਂ ਜਿਹਦੀ ਮੌਤ ਹੋਈ ਹੈ, ਕਹਿੰਦੇ ਉਹਨੂੰ ਇਹ ਐਲਾਨ ਕਰੋ ਕਿ ਉਹ ਸ਼ਹੀਦ ਹੋਇਆ, ਉਹਦੀ ਮੌਤ ਹੋ ਗਈ। ਹੁਣ ਤੁਸੀਂ ਧਰਨਾ ਵਿਰੋਧ ਵਿੱਚ ਲਾਇਆ। ਕੱਲ੍ਹ ਇੱਕ ਹੋਰ ਖਬਰ ਚੱਲੀ, ਇੱਕ ਖੇਤ ਦੇ ਵਿੱਚ ਕਿਸੇ ਨੇ ਅੱਗ ਲਾਈ ਸੀ ਤੇ ਉਹ ਧੂਏ ਦੇ ਕਾਰਨ ਐਕਸੀਡੈਂਟ ਹੋਇਆ। ਇੱਕ ਘਰ ਦੇ ਪਰਿਵਾਰ ਦੇ ਤਿੰਨ ਮੈਂਬਰ ਐਕਸੀਡੈਂਟ ਦੇ ਵਿੱਚ ਮਰ ਜਾਂਦੇ ਨੇ, ਮੌਤ ਹੋ ਜਾਂਦੀ ਹੈ। ਜਾਂ ਪਹਿਲਾਂ ਵੀ ਜਿਹੜਾ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਸੀ ਉਦੋਂ ਐਕਸੀਡੈਂਟ ਹੋਏ, ਬਹੁਤ ਮੌਤਾਂ ਹੋਈਆਂ। ਉਹਨਾਂ ਬਾਰੇ ਕਿਸਾਨ ਜਥੇਬੰਦੀ ਨੇ ਕਿਤੇ ਧਰਨਾ ਲਾਇਆ, ਕਿਤੇ ਇਨਸਾਫ ਦੀ ਮੰਗ ਕੀਤੀ ਕਿ ਅਸੀਂ ਅੱਗ ਲਾਈ ਸੀ, ਉਹ ਅੱਗ ਦੇ ਧੂਏ ਦੇ ਨਾਲ ਐਕਸੀਡੈਂਟ ਹੋਏ ਤੇ ਮੌਤਾਂ ਹੋਈਆਂ, ਉਦੋਂ ਕਦੇ ਤੁਸੀਂ ਧਰਨਾ ਲਾ ਕੇ ਮੰਗ ਮੰਗੀ? ਉਹਨਾਂ ਨੂੰ ਕੀ ਕਹੋਗੇ, ਆਮ ਮੌਤ ਹੋ ਗਈ ਜਾਂ ਸ਼ਹੀਦ ਹੋ ਗਏ? ਤੇ ਤੁਸੀਂ ਹੁਣ ਇਲੈਕਸ਼ਨ ਦੇ ਵੇਲੇ ਇਹ ਸਭ ਨੂੰ ਪਤਾ ਕਿ ਕਾਂਗਰਸ ਪਾਰਟੀ ਵੱਲੋਂ ਇਹ ਪਲਾਂਟ ਕੀਤੇ ਹੋਏ ਨੇ ਜਥੇਬੰਦੀਆਂ ਵਾਲੇ। ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਜਿਹੜੀ ਐਸਸੀ ਬੀਸੀ ਵੋਟ ਹੈਗੀ ਹੈ, ਜਿਹੜਾ ਮਜ਼ਦੂਰ ਭਾਈਚਾਰਾ ਹੈਗਾ, ਉਹਨੂੰ ਤੁਸੀਂ ਦਬਾ ਨਹੀਂ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਖਾਸ ਕਰਕੇ ਜਿਹੜੇ ਇਹ ਧਰਨਿਆਂ ਦੇ ਵਿੱਚ ਜਾਣ ਵਾਲੇ ਨੇ, ਉਹਨਾਂ ਨੂੰ ਇੱਕ ਲੋਲੀਪੌਪ ਦਿੱਤਾ ਜਾਂਦਾ, ਜਿਨ੍ਹਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦਾ ਕਰਜ਼ਾ ਚੱਕਿਆ ਹੋਇਆ ਗੌਰਮੈਂਟ ਦੇ ਕੋਲੋਂ। ਉਹਨਾਂ ਨੂੰ ਇਹ ਕਹਿੰਦੇ ਨੇ ਕਿ ਤੁਹਾਡਾ ਕਰਜ਼ਾ ਮਾਫ ਕਰਾਵਾਂਗੇ, ਤੁਸੀਂ ਧਰਨਿਆਂ ਦੇ ਵਿੱਚ ਜਾਓ। ਇਹ ਲੋਲੀਪੌਪ ਦੇ ਕੇ ਇਕੱਠ ਕਰਦੇ ਆ। ਨਾ ਉਹ ਕਰਜ਼ਾ ਮਾਫ ਹੋਵੇ ਤੇ ਨਾ ਕਰਜ਼ਾ ਮਾਫ ਹੋਣਾ ਚਾਹੀਦਾ। ਪਰ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ, ਦੁੱਖ ਹੈ ਕਿ ਉਸ ਕਿਸਾਨ ਦਾ ਜਿਹੜਾ ਹੱਥੋਂ ਪਾਈ ਹੋ ਰਿਹਾ ਸੀ, ਉਹਦੀ ਮੌਤ ਹੋਈ ਹੈ। ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਤੇ ਉਹਦੇ ਪਰਿਵਾਰ ਲਈ ਕੋਈ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ, ਇਹਦੇ ਨਾਲ ਆਪਾਂ ਸਹਿਮਤ ਹਾਂ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹ ਇੱਕ ਮਾਫੀਆ ਬਣ ਕੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਟਕਰਾਅ ਪੈਦਾ ਕਰ ਰਹੀਆਂ ਨੇ ਪੰਜਾਬ ਦੇ ਵਿੱਚ। ਚੋਣ ਜਾਬਤਾ ਲੱਗਾ ਹੋਇਆ, ਕੋਈ ਵੀ ਪਾਰਟੀ ਇਸ ਵਕਤ ਕੋਈ ਵੀ ਵਾਅਦਾ ਕਰ ਲਵੇ, ਇਹ ਜ਼ਰੂਰੀ ਨਹੀਂ ਕਿ ਇਲੈਕਸ਼ਨ ਤੋਂ ਬਾਅਦ ਉਹ ਪੂਰਾ ਹੋ ਜਾਊ। ਦੂਜੀ ਗੱਲ, ਜਿਹੜੇ ਧਰਨੇ ਵਿੱਚ ਜਾ ਕੇ ਵਿਰੋਧ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ, ਤੁਸੀਂ ਵਿਰੋਧ ਕਰੋ, ਸਵਾਲ ਕਰੋ, ਪਰ ਤੁਸੀਂ ਝੰਡਿਆਂ ਦੇ ਵਿੱਚ ਵੱਡੀਆਂ ਵੱਡੀਆਂ ਡਾਂਗਾਂ ਪਾਈਆਂ ਹੋਈਆਂ ਨੇ, ਤੁਸੀਂ ਉੱਥੇ ਪਹਿਲਾਂ ਆਪ ਡਾਂਗ ਦਾ ਡਰ ਜ਼ੋਰ ਦਿਖਾਉਂਦੇ ਹੋ, ਫਿਰ ਪੁਲਿਸ ਲਾਠੀਚਾਰਜ ਕਰਦੀ ਹੈ, ਫਿਰ ਕੋਈ ਨਾ ਕੋਈ ਉੱਥੇ ਘਟਨਾ ਵਾਪਰਦੀ ਹੈ, ਫਿਰ ਤੁਸੀਂ ਕਹਿੰਦੇ ਹੋ ਇਹ ਸ਼ਹੀਦ ਹੋ ਗਿਆ ਜੀ। ਇਹ ਫਜ਼ੂਲ ਗੱਲਾਂ ਨੇ। ਮੈਂ ਤਾਂ ਕਹਿਣ ਨੂੰ ਤਿਆ- ਕਹਿਣ ਨੂੰ ਜੀ ਕਰਦਾ ਔਰ ਇਹ ਕਹਿਣਾ ਜ਼ਰੂਰੀ ਵੀ ਹੈ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ, ਇਹਨੇ ਅੱਤ ਚੁੱਕੀ ਹੋਈ ਹੈ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਪੰਜਾਬ ਨੂੰ ਅੱਗ ਲਾਉਣ ਵਾਸਤੇ। ਜੇ ਪ੍ਰਸ਼ਾਸਨ ਚੰਗੀ ਚਾਹੁੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਤਾਂ ਇਹਨਾਂ ਦੋਨਾਂ ਨੂੰ ਅਰੈਸਟ ਕਰਕੇ ਅੰਦਰ ਦਿਓ। ਇਹ ਦੋ ਬੰਦੇ ਨੇ ਜਿਹੜੇ ਕਾਂਗਰਸ ਦੇ ਪਲਾਂਟ ਕੀਤੇ ਹੋਏ ਨੇ, ਇਹਨਾਂ ਨੇ ਕਰੋੜਾਂ ਰੁਪਈਆ ਕਾਂਗਰਸ ਤੋਂ ਲਿਆ ਹੋਇਆ ਤੇ ਹੁਣ ਇਹ ਵਿਰੋਧ ਕਰਨ ਵਾਸਤੇ ਜਿਹੜਾ ਕੋਈ ਬੀਜੇਪੀ ਦਾ ਕੈਂਡੀਡੇਟ ਜਾਂਦਾ, ਉਹਦੇ ਪਿੱਛੇ ਪੈ ਜਾਂਦੇ ਆ। ਜਦੋਂ ਤੁਸੀਂ ਹਜ਼ਾਰਾਂ ਲੋਕਾਂ ਦੀ ਗਿਣਤੀ ਦੇ ਵਿੱਚ ਹੱਥੋਂ ਪਾਈ ਹੋਵੋਗੇ, ਉੱਥੇ ਕੁਝ ਵੀ ਹੋ ਸਕਦਾ, ਉੱਥੇ ਕੋਈ ਵੀ ਘਟਨਾ ਵਾਪਰ ਸਕਦੀ ਹੈ। ਉਹ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜਾਂ ਇਹ ਕਿਸਾਨ ਜਥੇਬੰਦੀਆਂ ਵਾਲੇ ਹੋਣਗੇ। ਮੈਂ ਪ੍ਰਸ਼ਾਸਨ ਨੂੰ ਤੇ ਮੌਜੂਦਾ ਸਰਕਾਰ ਨੂੰ ਬੇਨਤੀ ਕਰਦਾ, ਜੇ ਪੰਜਾਬ ਦਾ ਮਾਹੌਲ ਤੁਸੀਂ ਠੀਕ ਰੱਖਣਾ ਹੈ ਨਾ, ਇਹ ਦੋ ਬੰਦੇ ਜ਼ਰੂਰੀ ਨੇ ਅੰਦਰ ਦੇਣੇ, ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਜਗਜੀਤ ਸਿੰਘ ਡੱਲੇਵਾਲ। ਇਹ ਮਾਫੀਆ ਨੇ ਇਸ ਵਕਤ ਪੰਜਾਬ ਨੂੰ ਬਰਬਾਦ ਕਰਨ ਵਾਸਤੇ। ਮਹਾਰਾਣੀ ਪ੍ਰਨੀਤ ਕੌਰ ਤੁਸੀਂ ਵਿਰੋਧ ਕਰਦੇ ਹੋ, ਕਰੋ। ਜੇ ਤੁਸੀਂ ਨਹੀਂ ਚਾਹੁੰਦੇ ਤਾਂ ਤੁਸੀਂ ਵੋਟਾਂ ਹੀ ਨਾ ਪਾਓ, ਗੱਲ ਖਤਮ। ਪਰ ਤੁਹਾਨੂੰ ਇਹ ਕੀ ਹੱਕ ਹੈ ਕਿ ਤੁਸੀਂ ਐਸ ਸੀ ਬੀ ਸੀ ਭਾਈਚਾਰੇ ਨੂੰ, ਮਜ਼ਦੂਰ ਭਾਈਚਾਰੇ ਨੂੰ ਤੁਸੀਂ ਦਬਾ ਕੇ ਰੱਖੋ, ਤੁਸੀਂ ਗੱਲ ਵੀ ਨਾ ਕਰਨ ਦਿਓ, ਤੁਸੀਂ ਆਵਾਜ਼ ਉਹਨਾਂ ਦੀ ਬੰਦ ਕਰ ਰਹੇ ਹੋ? ਤੁਹਾਡੇ ਕੋਲ ਕੀ ਹੱਕ ਹੈ ਇਹ?
ਮੈਂ ਫੇਰ ਬੇਨਤੀ ਕਰ ਦਿੰਦਾ ਕਿ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਨੂੰ ਇਸ ਵਕਤ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।